ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਬਈ। ਸਵਾਗਤ ਆ ਤੁਹਾਡਾ ਆਪਣੇ YouTube channel Sibia Couple ਤੇ ਅੱਜ ਦੀ ਵੀਡੀਓ ਦੇ ਵਿੱਚ, ਠੀਕ ਹੈ। ਉਮੀਦ ਕਰਦੇ ਹਾਂ ਬਾਈ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਰੱਬ ਨੇ ਦੁਬਾਰੇ ਪਵਾਤੀਆਂ ਕੋਠੀਆਂ, ਪਰ ਮੈਨੂੰ ਲੱਗਦਾ ਵੀ ਅੱਜ ਧੁੱਪ ਨਿਕਲੂਗੀ ਵਧੀਆ ਕੜਾਕੇਦਾਰ, ਜਿੱਥੋਂ ਤੱਕ ਆਪਾਂ ਨੂੰ ਲੱਗਦਾ ਗਾ, ਠੀਕ ਹੈ। ਤੇ ਲਓ ਬਈ, ਕੱਲ ਆਪਾਂ ਸ਼ਾਪਿੰਗ ਕਰ ਲਈ ਪਰਾਂਦਿਆਂ ਪਰੂੰਦਿਆਂ ਦੀ, ਜੁਐਲਰੀ ਦੀ, ਹਨਾ ਰਿੱਕੀ? ਅੱਜ ਜਿਹੜਾ ਆਪਣੇ ਕੰਮ ਹੈਗੇ ਨੇ ਉਹ ਪੈਂਡਿੰਗ ਨੇ ਦੋ ਤਿੰਨ ਕੰਮ, ਠੀਕ ਹੈ, ਉਹ ਆਪਾਂ ਜਾ ਕੇ ਕਰ ਲਈਏ। ਇੱਕ ਤਾਂ ਆਪਾਂ ਦੀਪ ਦੇ ਫੜ ਕੇ ਲਿਆਉਣੇ ਨੇ ਕਲੀਰੇ, ਰੈਡੀ ਹੋਏ ਪਏ ਨੇ, ਕਿਉਂਕਿ ਉਹ ਅਸੀਂ ਥੋੜੇ ਜਿਹੇ ਹੈਵੀ ਕਰਵਾਉਣੇ ਦੇਤੇ ਸੀ, ਉਹ ਰੈਡੀ ਹੋਏ ਪਏ ਨੇ। ਇੱਕ ਤਾਂ ਫੜ ਕੇ ਲਿਆਉਣੇ ਨੇ ਉਹ, ਤੇ ਇੱਕ ਆਪਣੇ ਬਾਜ਼ਾਰ ਦੇ ਹੋਰ ਦੋ ਤਿੰਨ ਕੰਮ ਨੇ, ਠੀਕ ਹੈ, ਕੰਮਾਂ ਚੋਂ ਕੰਮ ਬੰਦੇ ਨੂੰ ਨਿਕਲ ਆਉਂਦਾ। ਤੇ ਇੱਕ ਨਵੇਂ ਸੂਟ ਰੈਡੀ ਹੋਏ ਨੇ, ਉਹ ਤੁਹਾਨੂੰ ਦਿਖਾਉਣੇ ਨੇ ਗਰਮੀ ਵਾਲੇ, ਜਿਹੜੇ ਤੁਸੀਂ ਆਰਡਰ ਕਰ ਸਕਦੇ ਹੋ, ਜਿਹੜੇ ਆਪਣੇ ਕੋਲ ਲਿਮਟਿਡ ਸਟਾਕ ਹੁੰਦਾ, ਜਿਹੜਾ ਐ ਮੰਨ ਲਓ ਤੁਸੀਂ ਉਹਦੀ ਵਿਕ ਜਾਂਦਾ ਨਾਲ ਦੀ ਨਾਲ, ਠੀਕ ਹੈ। ਚਲੋ ਆਪਾਂ ਜਾਂਦੇ ਹਾਂ ਬੁਟੀਕ ਤੇ ਹੁਣ, ਕਿਉਂਕਿ ਰਿੱਕੀ ਨੇ ਅੱਜ ਜਾਣਾ ਸੰਗਰੂਰ, ਕੰਮ ਆ ਰਿੱਕੀ ਨੂੰ, ਨਾਲ ਜਾਣਾਗਾ ਮਾਮਾ ਜੀ ਦੇ। ਤੇ ਜੁਝਾਰ ਨੂੰ ਫਿਰ ਆਪਾਂ ਨਾਲ ਹੀ ਚੱਕ ਲਿਆ, ਨਹੀਂ ਤਾਂ ਆਪਾਂ ਜੁਝਾਰ ਨੂੰ ਰੱਖ ਦੇਣਾ ਸੀ ਘਰੇ। ਹੁਣ ਕੱਲ ਨੂੰ ਜੁਝਾਰ ਨੂੰ ਛੱਡਾਂਗੇ ਘਰੇ, ਫਿਰ ਅਸੀਂ ਦੋਨੇ ਜਾਣੇ ਆ ਜਾਂਗੇ ਉਹਦੇ ਵਾਂਗੂ। ਬਾਅਦ ਚ ਜੇ ਜੁਝਾਰ ਜਦੋਂ ਨਹਾ ਨੂਹ ਲੈਤਾ ਉਦੋਂ ਲੈ ਜਾਂਗੇ, ਹਨਾ ਰਿੱਕੀ? ਲਓ ਬਈ, ਹੁਣ ਆਪਾਂ ਚੱਲਦੇ ਆਂ, ਮਿਲਦੇ ਆਂ ਤੁਹਾਨੂੰ ਗਾਈਜ਼ ਆਪਾਂ ਬੁਟੀਕ ਤੇ ਜਾ ਕੇ ਭਾਈ। ਲਓ ਬਈ, ਬੁਟੀਕ ਤੇ ਆਪਾਂ ਪਹੁੰਚ ਗਏ ਤੇ ਆਪਾਂ ਰੈਡੀ ਵੀ ਹੋ ਗਏ ਕੰਮ ਕਰਨ ਲਈ। ਹੁਣ ਆਪਾਂ ਕੰਮ ਕਰਕੇ ਆਉਣੇ ਆ ਪਹਿਲਾਂ ਬਾਜ਼ਾਰ ਦਾ, ਫਿਰ ਨੈਕਸਟ ਆਪਾਂ ਬਾਅਦ ਚ ਦੇਖਦੇ ਆਂ। ਪਹਿਲਾਂ ਬਾਜ਼ਾਰ ਦੇ ਕੰਮ ਧੰਦੇ ਨਿਬੇੜ ਲਈਏ, ਫਿਰ ਮਿਲਦੇ ਆਂ ਤੁਹਾਨੂੰ। ਸਕੂਟੀ ਕਰ ਲਈ ਸਟਾਰਟ। ਲਓ ਬਈ ਗਾਈਜ਼, ਆਪਾਂ ਪਾਣੀ ਪੀਣਾ ਸਟਾਰਟ ਕਰਤਾ ਸਕਿਨ ਸਾਫ ਵਾਸਤੇ। ਲੈ ਵੀਰਪਾਲ, ਇੱਕ ਗਲਾਸ ਪਾਣੀ ਦਾ ਹੋਰ ਦੇ ਕੇ। ਇੱਧਰ ਅੱਜ ਆਪਣੇ ਕੋਲ ਲੱਡੂ ਜਲੇਬੀਆਂ ਆਏ ਹੋਏ ਨੇ। ਲਓ ਬਈ ਗਾਇਜ਼, ਰਣਵਿੰਦਰ ਸਿੰਘ ਜੀ ਆ ਚੁੱਕੇ ਨੇ ਜਾ ਕੇ। ਹੁਣ ਮੈਂ ਇਹਨਾਂ ਨੂੰ ਗੁਜ਼ਾਰਿਸ਼ ਕਰ ਰਹੀ ਹਾਂ ਵੀ ਮੈਨੂੰ ਮੂਵੀ ਦਿਖਾ ਲਿਆਇਓ।
ਯਾਰ ਮੰਮੀ, ਕੁਛ ਨਹੀਂ, ਸਿਰਫ ਉਹ ਲੈਪਟਾਪ ਆਪਰੇਟ ਆ, ਮਾਰੋ ਕਟਾਈ ਹੋ।
ਬਸ ਮਾਈਂਡ ਫਰੈਸ਼ ਹੀ ਹੋਣਾਗਾ। ਮੂਵੀ 'ਚ ਹੁੰਦਾ ਤਾਂ ਕੁਝ ਵੀ ਨਹੀਂ ਹੈਗਾ, ਮੂਵੀ ਸੱਚ ਤਾਂ ਹੁੰਦੀ ਨਹੀਂ, ਜਸਟ ਇੱਕ ਐਂਟਰਟੇਨਮੈਂਟ ਹੁੰਦਾ ਬਸ।
ਚੱਲ ਵੜ ਫਿਰ, ਮੈਂ ਤਾਂ ਕੀ ਕਹਿਣਾ, ਚੱਲ।
ਜੇ ਤੁਹਾਡਾ ਨਹੀਂ ਮਨ ਹੈਗਾ, ਮੈਂ ਤੇ ਵੀਰਪਾਲ ਦੇਖੇ ਹੋਣੇ, ਤੁਸੀਂ ਜੂਜੂ ਸਾਂਭ ਲਓ ਬਸ।
ਲੈ ਥੋੜੀ।
ਚੱਲ ਵੀਰਪਾਲ ਆ ਜਾ ਯਾਰ, ਮੂਵੀ ਦੇਖ ਕੇ ਆਈਏ ਆਪਾਂ ਯਾਰ ਦੋਨੇ ਜਾਣੇ ਭੈਣਾਂ ਭੈਣਾਂ। ਹਾਂ ਠੀਕ ਹੈ, ਜੁਝਾਰ ਨੂੰ ਰੋਣ ਨਹੀਂ ਦੇਣਾ ਬਸ ਜਮਾਂ ਵੀ। ਤੁਹਾਡੇ ਲਈ ਚੈਲੰਜ ਆ ਇਹ। ਅੱਜ ਰਿੱਕੀ ਦੀ ਡਿਊਟੀ ਲਾਉਣੀ ਆ ਜੁਝਾਰ ਸਾਂਭਣ ਤੇ, 2-3 ਘੰਟੇ ਸਾਂਭ ਲਓ, ਮੈਂ ਸਕੂਟੀ ਲੈ ਕੇ ਆ ਜਾਊਂਗੀ ਬਾਅਦ ਚ। ਜੂਜੂ ਨੂੰ ਲੈ ਜਾਓ ਘਰੇ ਤੁਸੀਂ, ਠੀਕ ਹੈ?
ਕੋਈ ਗੱਲ ਨਹੀਂ।
ਡਨ। 4 ਵਜੇ ਵਾਲਾ ਸ਼ੋਅ ਦੇਖਦੇ ਹਾਂ ਅਸੀਂ, ਡਨ। ਦੇਖ, ਇਹ ਇੰਨਾ ਟਲਦਾਗਾ ਜੁਝਾਰ ਸਾਂਭਣ ਤੋਂ।
ਯਾਰ ਮੈਥੋਂ ਨਹੀਂ ਲੋਟ ਆਉਂਦਾ ਇਹ।
ਮੰਮੀ ਕੋਲੇ ਲੈ ਜਾਓ।
ਫਿਰ ਜੇ ਤੁਹਾਡਾ ਆਪਦਾ ਮਨ ਆ ਮੇਰੇ ਨਾਲ ਜਾਣ ਨੂੰ, ਫਿਰ ਤੁਸੀਂ ਕਿਉਂ ਐਵੇਂ ਚਲੋ ਮੇਰੇ ਨਾਲ, ਹਨਾ ਬਈ। ਜੁਝਾਰ ਨੂੰ ਦਾਦੀ ਕੋਲ ਛੱਡਦੇ ਆਂ ਜੀ 2 ਘੰਟੇ ਆਪਾਂ। ਜੁਝਾਰ ਸਿੰਘ ਜੀ, ਉੱਠ ਖੜੋ, ਤੁਸੀਂ ਤਾਂ ਮੋਇਸਚਰਾਈਜ਼ਰ ਮੋਇਸਚਰਾਈਜ਼ਰ ਖੇਡੀ ਜਾਂਦੇ ਹੋ। ਨਵੀਆਂ ਲੇਸਾਂ ਆ ਗਈਆਂ ਭਾਈ, ਬਹੁਤ ਸੋਹਣੀਆਂ ਹੈਂਡ ਵਰਕ ਦੀਆਂ ਕੁੜੀਓ, ਸੂਟਾਂ ਤੇ ਲਾਉਣੀਆਂ ਇਹ। ਤੇ ਰਿੱਕੀ, ਮੇਰਾ ਲਾਵਾਂ ਵਾਲਾ ਸੂਟ ਵੀ ਤਿਆਰ ਹੋ ਗਿਆ, ਜਿਹੜਾ ਮੈਂ ਲਾਵਾਂ ਤੇ ਜਿਹੜਾ ਸੂਟ ਪਾਉਣਾ, ਦਿਖਾਵਾਂ ਤੁਹਾਨੂੰ ਲਿਆ ਕੇ? ਦਿਖਾਉਣੀ ਆ। ਲਓ ਬਈ ਗਾਇਸ, ਮੇਰਾ ਜਾਗੋ ਵਾਲਾ ਸੂਟ, ਲਾਵਾਂ ਵਾਲਾ ਸੂਟ, ਠੀਕ ਆ, ਮਹਿੰਦੀ ਵਾਲਾ, ਬੈਂਗਲ ਸਰਮਣੀ ਵਾਲਾ ਹੋ ਗਿਆ ਰੈਡੀ। ਕੱਲਾ ਵਿਆਹ ਵਾਲਾ ਰਹਿ ਗਿਆ ਆਪਣਾ, ਕੱਲਾ ਵਿਆਹ ਵਾਲਾ ਰਹਿ ਗਿਆ ਬਸ ਆਪਣਾ ਸੂਟ, ਠੀਕ ਆ। ਚਲੋ ਮੈਂ ਤੁਹਾਨੂੰ ਸੂਟ ਦਿਖਾਉਣੀ ਆ, ਦੇਖੋ ਤੁਸੀਂ, ਠੀਕ ਹੈ, ਜਿਹੜੇ ਰੈਡੀ ਨੇ ਉਹ ਦਿਖਾਉਣੀ ਆ ਇਹਨੂੰ। ਲਓ ਬਈ ਗਾਇਸ, ਤੇ ਆਹ ਵਾਲਾ ਆਪਣਾ ਰੈੱਡ ਕਲਰ ਦਾ ਸੂਟ ਤਿਆਰ ਹੋਇਆਗਾ। ਇਹ ਤੁਸੀਂ ਮੇਰੇ ਕਾਫੀ ਸਾਰੇ ਕਲਰਸ ਦੇ ਵਿੱਚ ਦੇਖਿਆ ਹੋਣਾ ਰੈਡੀ ਹੋਇਆ, ਤੇ ਹੁਣ ਇਹ ਆਪਾਂ ਰੈੱਡ ਕਲਰ ਤੇ ਕੀਤਾ, ਪਿਓਰ ਕਰੇਵ ਨਾਲ ਸੌਫਟ ਔਰਗੈਂਜ਼ਾ ਦਾ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਇਹ ਵਰਕ ਆ। ਇਹਨਾਂ ਨੇ ਇੱਕੋ ਕਲਰ ਦਾ ਦੁਪੱਟਾ ਕਰਵਾਇਆ, ਆਪਾਂ ਡਬਲ ਕਰਕੇ ਭੇਜਦੇ ਹੁੰਦੇ ਸੀ। ਕਿਸੇ ਵੀ ਕਲਰ ਤੇ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਸਾਰਾ ਹੈਂਡ ਵਰਕ ਹੈ ਜੀ, ਠੀਕ ਹੈ। ਲਓ ਬਈ, ਇੱਕ ਆਪਣੇ ਕੋਲ ਮਹਿਰੂਨ ਸੀਗਾ ਸੂਟ, ਠੀਕ ਆ। ਇਹ ਵਾਲਾ ਵੀ ਤੁਸੀਂ ਦੇਖਿਆ ਵੀ ਲਾਵਾਂ ਵਾਲੇ ਸੂਟ ਇਹ ਬਹੁਤ ਤਿਆਰ ਹੋ ਕੇ ਗਏ ਨੇ। ਇਹ ਵਾਲੇ ਸੂਟ ਵੀ ਆਪਣੇ ਕੋਲ, ਠੀਕ ਆ, ਸਾਰੇ ਹੀ ਪੀਸ ਆਪਣੇ ਬਹੁਤ ਵਾਰ ਰੈਡੀ ਹੋ ਕੇ ਗਏ ਨੇ। ਲੋ ਬਈ ਗਾਇਸ, ਅੱਜ ਆਪਾਂ ਚੱਲੇ ਟਾਈਮ ਨਾਲ ਘਰੇ, ਕਿਉਂਕਿ ਆਪਾਂ ਜੁਝਾਰ ਸਿੰਘ ਜੀ ਨੂੰ ਛੱਡਣਾ ਘਰ ਮੰਮੀ ਕੋਲ, 2-3 ਘੰਟੇ ਖੇਡ ਲੂ ਤੇ ਅਸੀਂ ਦੇਖ ਆਵਾਂਗੇ ਮੂਵੀ, ਮੂਵੀ, ਮੂਵੀ।
ਉਹ ਚੱਕ ਲਓ ਜੀ, ਉਹ ਚੱਕ ਲਓ ਦਹੀਂ।
ਮੈਂ ਇਹਨੂੰ ਦਹੀਂ ਖਵਾਉਣੀ ਆ। ਚਲੋ ਆਪਾਂ ਮਿਲਦੇ ਆਂ ਘਰੇ ਜਾ ਕੇ। ਲੋ ਬਾਈ ਗਾਇਸ, ਤੇ ਆਪਾਂ ਕੰਮ ਧੰਦੇ ਫਿਨਿਸ਼ ਕਰਕੇ ਜੁਝਾਰ ਸਿੰਘ ਨੂੰ ਮੰਮੀ ਡੈਡੀ ਕੋਲ ਛੱਡ ਕੇ ਤੇ ਹੁਣ ਆਪਾਂ ਪਹੁੰਚ ਚੁੱਕੇ ਆਂ ਦੁਬਾਰਾ ਬਰਨਾਲੇ, ਠੀਕ ਆ। ਜਾਂਦੇ ਆਂ ਆਪਾਂ ਮੂਵੀ ਦੇਖਣ ਜੀ ਸਿਨੇਮਾ ਤੇ 4 ਵਜੇ ਦਾ ਸ਼ੋਅ ਸੀਗਾ, 4 ਵੱਜ ਕੇ 2 ਮਿੰਟ ਹੋ ਚੁੱਕੇ ਨੇ ਪਿਆਰਿਓ। ਤੇ ਜਾ ਕੇ ਹੀ ਆਪਾਂ ਟਿਕਟ ਲੈਣੀ ਆ ਤੇ ਫਿਰ ਤੁਹਾਡੇ ਨਾਲ ਰਿਵਿਊ ਸਾਂਝੇ ਕਰਾਂਗੇ ਆਪਾਂ ਵੀ ਕਿੱਦਾਂ ਦੀ ਲੱਗੀ ਆਪਾਂ ਨੂੰ ਮੂਵੀ, ਹਨਾ। ਹਾਲੇ ਤਾਂ ਆਪਾਂ ਫਿਲਹਾਲ ਰਸਤੇ 'ਚ ਹੀ ਆ, ਬਸ ਵਿਦਇਨ 1 ਐਂਡ 2 ਮਿੰਟਸ ਦੇ ਵਿੱਚ ਵਿੱਚ ਆਪਾਂ ਪਹੁੰਚ ਜਾਣਾਗਾ। ਲਓ ਬਈ ਮਿੱਤਰੋ, ਪਹੁੰਚ ਗਏ ਆਪਾਂ। ਹੁਣ ਤਾਂ ਆਪਾਂ ਰਿੱਕੇ ਲੰਘ ਜਾਣਾ ਸੀ, ਉਹ ਉਸ ਗੱਡੀਆਂ ਤਾਂ ਕਿੰਨੀਆਂ ਦੂਰ।
ਰਿਸਕ ਨਹੀਂ ਲਈਦਾ ਹੁੰਦਾ ਮਸ਼ੀਨਰੀ ਨਾਲ।
ਕਈ ਵਾਰ ਪਤਾ ਮੈਂ ਦੇਖਿਆਗਾ, ਕਈ ਵਾਰ ਤਾਂ ਤੁਸੀਂ ਐਂ ਲੰਘਾ ਦਿੰਦੇ ਹੁੰਦੇ ਹੋ ਬਿਨਾਂ ਦੇਖੇ, ਕਈ ਵਾਰ ਉਹ ਦੂਰ ਚੀਜ਼ਾਂ ਹੁੰਦੀਆਂ ਨੇ।
ਨਾ, ਹੁਣ ਤਾਂ ਟਿਕਾਣੇ ਆਇਆ ਮੇਰਾ।
ਤੁਸੀਂ ਫਿਰ ਹਾਂ, ਸਹੀ ਗੱਲ।
ਫਾਇਦਾ ਨਹੀਂ ਮੇਰਾ।
ਕਿਉਂਕਿ
ਆਹ ਫਿਲਮ ਹੀ ਪੱਲੇ ਰਹਿ ਜੂ।
ਲਓ ਬਈ, ਪਹੁੰਚ ਗਏ ਆਪਾਂ। Welcome to Ocean Mall. Mall गाड़ी ਗੋੜੀ ਤੋਂ ਕਾਫੀ ਖੜੀ ਹੈ।
ਖਤਰੇ ਜੀ ਹੈ
ਚਲੋ ਜੀ, ਇਹ ਲਾ ਦੋ।
ਕਿ ਭੱਜ ਕੇ ਜਾਊਂਗਾ ਦੋ ਟਿਕਟਾਂ।
Okay sir.
ਬਾਹਰ ਤਾਂ ਨਿਕਲੋ।
ਲੋ ਬਈ, ਆਪਾਂ ਦੇਖ ਆਏ ਮੂਵੀ ਤੇ ਮੂਵੀ ਬਹੁਤ ਸੋਹਣੀ ਆ ਬਈ, ਵਧੀਆ ਮੂਵੀ ਬਣਾਈ ਹੋਈ ਆ, ਠੀਕ ਆ।
ਹੂੰ।
ਤਾਂ ਅਸੀਂ ਪੂਰੇ ਜੈਨੂਅਨ ਰਿਵਿਊ ਦਿੰਨੇ ਹੁੰਨੇ ਆ ਤੁਹਾਨੂੰ, ਜਰੂਰ ਜਾ ਕੇ ਦੇਖੋ। ਮੈਨੂੰ ਲੱਗਦਾ ਇੱਕ ਅੱਧਾ ਦਿਨ ਹੀ ਹੋਊਗਾ ਨਾ ਅਜੇ।
ਹਾਂ।
ਜਰੂਰ ਜਾ ਕੇ ਦੇਖੋ, ਜਿੰਨੇ ਵੀ ਤੁਸੀਂ ਦੇਖ ਸਕਦੇ ਹੋ ਆਪਦੇ ਨੇੜੇ ਤੇੜੇ ਜਿਹੜਾ ਵੀ ਸ਼ੋਅ ਤੁਹਾਨੂੰ ਮਿਲਦਾ, ਜਰੂਰ ਦੇਖੋ ਜਾ ਕੇ। ਬਹੁਤ ਸੋਹਣੀ ਮੂਵੀ ਆ, ਬਹੁਤ ਜ਼ਿਆਦਾ ਵਧੀਆ ਮੂਵੀ ਆ, ਠੀਕ ਹੈ। ਤੇ ਪਾਰਟ 2 ਤਾਂ ਇਹਦਾ ਆਊਗਾ ਹੀ ਆਊਗਾ, ਬਟ ਪਹਿਲਾਂ ਪਾਰਟ 1 ਦੇਖਣਾ ਤੁਹਾਡਾ ਇਹ ਜ਼ਰੂਰੀ ਆ, ਤਾਂ ਜ਼ਰੂਰ ਦੇਖੋ ਜਾ ਕੇ। ਮੂਵੀ ਦਾ ਨਾਮ ਹੈਗਾ ਬਦਨਾਮ, ਠੀਕ ਹੈ।
ਹੂੰ।
ਜੈ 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 ਰੰਧਾਵਾ ਦੀ ਮੂਵੀ ਆ, ਐਕਟਿੰਗ ਬਹੁਤ ਸੋਹਣੀ ਆ, ਬਹੁਤ ਜ਼ਿਆਦਾ, ਤੇ ਯੈਸਮੀਨਾ ਨਾਲ ਹਨਾ, ਸਾਰੇ ਹੀ ਜਿੰਨੇ ਵੀ ਐਕਟਰ ਨੇ ਸਾਰਿਆਂ ਦੀ ਐਕਟਿੰਗ ਬਹੁਤ ਘੈਂਟ ਆ, ਬਹੁਤ ਸੋਹਣੀ ਮੂਵੀ ਆ ਬਾਈ, ਜ਼ਰੂਰ ਦੇਖਿਓ ਜਾ ਕੇ।
ਹੂੰ। ਹੂੰ।
ਬਸ ਇੰਨਾ ਹੀ ਕਹਿਣਾ ਸੀ ਤੁਹਾਨੂੰ, ਠੀਕ ਹੈ। ਆਪਾਂ ਵੀ ਦੇਖ ਕੇ ਆਏ ਆ, ਵਧੀਆ ਲੱਗੀ ਸਾਨੂੰ, ਜਮਾ ਬੋਰਿੰਗ ਨਹੀਂ ਹੈਗੀ, ਪੈਸੇ ਤੁਹਾਡੇ ਲੱਗੇ ਹੋਏ ਵਿਅਰਥ ਨਹੀਂ ਹੈਗੇ, ਠੀਕ ਹੈ। ਜ਼ਰੂਰ ਦੇਖਿਓ ਜਾ ਕੇ। ਤੇ ਬਾਕੀ ਬਈ ਆਪਾਂ ਚੱਲੇ ਆ ਹੁਣ ਘਰ ਨੂੰ, ਕਿਉਂਕਿ ਜੁਝਾਰ ਸਿੰਘ ਜੀ ਹੈਗੇ ਨੇ ਸਾਡੇ ਘਰੇ, ਉਹਨੂੰ ਜਾ ਕੇ ਮਿਲੀਏ, ਠੀਕ ਹੈ।
ਯੈਸ।
ਚਲੋ ਜੀ। ਲਓ ਬਾਈ ਗਾਇਸ, ਤਪੇ ਗਏ ਸੀ ਕੁਛ ਕੰਮ ਕਰਨ,
ਕੰਮ ਹੋ ਗਿਆ।
ਕੰਮ ਹੋ ਗਿਆ ਤਪੇ ਵਾਲਾ ਆਪਣਾ।
ਯੈਸ।
ਹੁਣ ਆਪਾਂ ਚੱਲੇ ਹਾਂ ਸਿੱਧਾ ਘਰ ਨੂੰ। ਜੁਝਾਰ ਸਿੰਘ ਜੀ ਨੂੰ ਆਪਾਂ ਨਾਲ ਚੱਕ ਲਿਆ ਸੀਗਾ ਵੀ ਰੋਣ ਨਾ ਲੱਗ ਜੇ ਕਿਤੇ, ਵੀ ਚਲੋ ਨਾਲ ਹੀ ਲੈ ਜਾਂਦੇ, ਟਾਈਮ ਨਾ ਲੱਗ ਜੇ ਸਾਨੂੰ, ਠੀਕ ਹੈ।
ਹਾਂ। ਯੈਸ।
ਤਾਂ ਇਹ ਸੌਂ ਗਿਆ, ਸੌਣਾ ਸੀ ਮੈਨੂੰ ਲੱਗਦਾ ਅੱਜ ਦੁਪਹਿਰੇ ਘੱਟ ਸੁੱਤਾ ਰਿੱਕੀ ਇਹ।
ਹੂੰ। ਮੈਨੂੰ ਰਾਤ ਨੂੰ ਉੱਠੂਗਾ।
ਹੁਣ ਮੈਨੂੰ ਆਏ ਆ ਵੀ ਰੋਟੀ ਜਦੋਂ ਇਹਨੂੰ ਖਵਾਉਣੀ ਆ ਹਨਾ, ਉਦੋਂ ਦੇਖਦੇ ਆ ਕੀ ਬਣਦਾ ਫਿਰ।
ਕੋਈ ਨਾ, ਪਿਆ ਰਹਿਣ ਦੇ, ਗਰਮ ਕਰਕੇ ਖਵਾ ਦਾਂਗੇ ਜਦੋਂ ਉੱਠ ਗਿਆ।
ਹਾਂ, ਐ ਕਰ ਲਾਂਗੇ ਬਸ, ਠੀਕ ਹੈ, ਕਿਉਂਕਿ ਜਦੋਂ ਉੱਠਿਆ ਫੇਰ ਹੀ ਖਵਾਵਾਂਗੇ। ਕੇਰਾਂ ਚਲੋ ਇਹਨੂੰ ਐਂ ਪਾ ਦਾਂਗੇ, ਸੌਣਾ ਹੋਇਆ ਹੋਰ ਸੌਂ ਜਾਊਗਾ, ਕੁਛ ਨਹੀਂ ਹੁੰਦਾ। ਇੱਕ ਇੱਕ ਮੈਨੂੰ ਕੁੜੀ ਕਹਿੰਦੀ ਨਾ ਵੀ ਦੀਦੀ ਤੁਹਾਡੇ ਤਾਂ ਆਪਦੇ ਵੀ ਛਾਈਆਂ ਇੰਨੀਆਂ ਨੇ, ਵੀ ਤੁਸੀਂ ਉਦੋਂ ਕਹਿੰਦੇ ਸੀ ਵੀ ਡਾਕਟਰ ਰੈਕਮੈਂਡ ਕੀਤਾ ਸੀਗਾ, ਤੇ ਵੀ ਉਦੋਂ ਤੁਸੀਂ ਵੀ ਇੱਕ ਡਾਕਟਰ ਰੈਕਮੈਂਡ ਕੀਤਾ ਸੀਗਾ, ਵੀ ਤੁਹਾਡੇ ਆਪ ਦਾ ਫੇਸ ਤਾਂ ਸਾਫ਼ ਨਹੀਂ ਹੋਇਆ।
ਖੜੂਗਾ ਮਨਪ੍ਰੀਤ ਬਾਅਦ ਨੂੰ। ਹੂੰ। ਹੂੰ।
ਤਾਂ ਬਾਈ ਮੈਂ ਤੁਹਾਨੂੰ ਦੱਸਦਾ,
ਤੁਸੀਂ ਸਿੱਟਕਾਂ ਨਹੀਂ ਲਈਆਂ?
ਮੈਂ ਸਿਟਿੰਗਾਂ ਨਹੀਂ ਲਈਆਂ ਤੇ ਮੈਂ ਜਿਹੜੇ ਉਹਨਾਂ ਦੇ ਪ੍ਰੋਡਕਟ ਸੀਗੇ ਉਹ ਯੂਜ਼ ਵੀ ਨਹੀਂ ਕਰੇ ਪ੍ਰੋਪਰ।
ਇੱਕ ਲਈ ਸੀ, ਕਿਉਂਕਿ ਜੁਝਾਰ ਬਿਮਾਰ ਹੋ ਗਿਆ ਸੀ ਤੇ ਸਾਨੂੰ ਵਿੱਚ
ਜੁਝਾਰ ਬਿਮਾਰ ਹੋ ਗਿਆ, ਸਾਨੂੰ ਵਿੱਚ ਦੀ ਸਾਰਾ ਕੁਝ ਬੰਦ ਕਰਨਾ ਪੈ ਗਿਆ, ਠੀਕ ਹੈ। ਤੇ ਤਾਂ ਕਰਕੇ ਸੀਟਿੰਗਾਂ ਨਹੀਂ ਲਈਆਂ ਗਈਆਂ ਪ੍ਰੋਪਰ।
ਹੁਣ ਦੁਬਾਰੇ ਤੋਂ ਲਾ ਲਏ।
ਤੇ ਜਿਹੜਾ ਹੈਗਾ ਗਾ, ਮੇਰੇ ਜਿਹੜੀਆਂ ਛਾਈਆਂ ਹੋਈਆਂ ਨੇ ਉਹਨਾਂ ਨੇ ਹੀ ਮੈਨੂੰ ਦੱਸਿਆ ਵੀ ਇਹ ਹਾਰਮੋਨਸ ਕਰਕੇ ਨੇ,
ਹੂੰ। ਇਹਦੇ ਚਾਰ ਪੰਜ ਛੇ ਸਿੱਟੀਆਂ ਲੈਣੀਆਂ ਪੈਣਗੀਆਂ।
ਠੀਕ ਹੈ। ਮੈਨੂੰ ਘੱਟੋ ਘੱਟ 4-5 ਸਿਟਿੰਗਾਂ ਲੈਣੀਆਂ ਪੈਣਗੀਆਂ, ਫਿਰ ਫੇਸ ਸਾਫ਼ ਹੋਊਗਾ, ਤੇ ਮੁੜ ਕੇ ਫਿਰ ਹੋਣੀਆਂ ਵੀ ਨਹੀਂ ਹੈਗੀਆਂ। ਗੱਲ ਕੀ ਆ, ਸਾਰੀ ਚੀਜ਼ ਇਹ 'ਤੇ ਹੁੰਦੀ ਆ। ਤੁਸੀਂ ਪਿੱਛੇ ਹਾਸੀ ਵਾਲਾ ਇਮੋਜੀ ਤਾਂ ਲਾ ਕੇ ਭੇਜਤਾ ਭੈਣੇ, ਠੀਕ ਹੈ, ਬਟ ਪਹਿਲਾਂ ਅਗਲੇ ਤੋਂ ਜਾਣਕਾਰੀ ਲੈ ਲਈਦੀ ਹੁੰਦੀ ਆ ਵੀ ਮੈਂ ਕਿਉਂ ਨਹੀਂ ਹਟੀਆਂ ਮੇਰੇ ਫੇਸ ਤੇ, ਦੁਬਾਰੇ ਕਿਉਂ ਹੋ ਗਈਆਂ ਮੇਰੇ ਫੇਸ ਤੇ, ਕਿਉਂਕਿ ਪ੍ਰੋਪਰ ਜੜੋਂ ਮੈਂ ਖਤਮ ਹੀ ਨਹੀਂ ਸੀ ਹੋਈਆਂ ਜੜੋਂ, ਹਜੇ ਇਦਾਂ ਹੀ ਦਿਖ ਰਹੀਆਂ ਸੀ ਪ੍ਰੋਪਰ। ਹਾਂ, ਫੇਸ ਸਾਫ਼ ਹੋਣ ਲੱਗਿਆ ਜਦੋਂ ਜੁਝਾਰ ਬਿਮਾਰ ਹੋ ਗਿਆ ਤੇ ਨਾ ਮੈਂ ਕੇਅਰ ਕੀਤੀ, ਨਾ ਮੈਂ ਪ੍ਰੋਡਕਟ ਯੂਜ਼ ਕੀਤੇ। ਹਾਲਾਂਕਿ ਮੈਂ ਤਾਂ ਫੇਸ ਵਾਸ਼ ਵੀ ਨਹੀਂ ਕਰਦੀ, ਇੰਨਾ ਮੇਰਾ ਰੁਝੇਵਾਂ ਗਾ। ਆਹ ਚੀਜ਼ ਆ ਵੀਰੇ, ਹੋਰ ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਤੇ ਡਾਕਟਰ ਮੈਂ ਕਦੇ ਵੀ ਮੈਂ ਕਿਸੇ ਨੂੰ ਮਾੜਾ ਰਿਵਿਊ ਨਹੀਂ ਦਿੰਦੀ ਹੁੰਦੀ, ਸਹੀ ਗੱਲ ਦੱਸਾਂ ਤਾਂ। ਮੈਂ ਹਮੇਸ਼ਾ ਜਿਹੜੇ ਬੰਦੇ ਦਾ ਕੰਮ ਵਧੀਆ ਉਸੇ ਨਾ ਮਾੜੇ ਥਾਂ ਅਸੀਂ ਭੇਜੀਏ ਕਿਸੇ ਨੂੰ।
ਨਾ ਮਾੜੇ ਥਾਂ ਭੇਜੀਏ ਕਿਸੇ ਨੂੰ,
ਜੇ
ਕਿਉਂਕਿ ਅਸੀਂ ਕੋਈ ਪੈਸਾ ਨਹੀਂ ਲੈਂਦੇ ਕਿਸੇ ਤੋਂ ਪ੍ਰਮੋਸ਼ਨ ਦਾ।
ਅਸੀਂ ਕੋਈ ਪੇਮੈਂਟ ਨਹੀਂ ਲੈਂਦੇ, ਇਹ ਗੱਲ ਸੱਚ ਆ। ਤੇ ਨਾ ਹੀ ਅਸੀਂ ਕਿਸੇ ਨੂੰ ਮਾੜੇ ਥਾਂ ਭੇਜੀਏ। ਜਿਹਨੂੰ ਵੀ ਰੈਕਮੈਂਡ ਕਰਾਂਗੇ ਵਧੀਆ ਹੀ ਕਰਾਂਗੇ। ਜੇ ਕੋਈ ਆਪਦਾ ਪੈਸਾ ਲਾਊਗਾ ਤਾਂ ਉਹਦਾ ਪੈਸਾ ਲਾਇਆ ਬਰਬਾਦ ਨਾ ਹੋਵੇ, ਸਾਨੂੰ ਵੀ ਇਦਾਂ ਹੀ ਹੁੰਦਾ ਗਾ, ਠੀਕ ਹੈ। ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਸਿਟਿੰਗਾਂ ਲਾਵਾਂਗੇ, ਇਹਨੂੰ ਜੜੋਂ ਖਤਮ ਤਾਂ ਮੈਂ ਕਰੂੰਗੀ, ਪਰ ਮੈਨੂੰ ਇਹ ਆ ਵੀ ਹਲੇ ਮੇਰੇ ਲਈ ਜੁਝਾਰ ਜ਼ਰੂਰੀ ਆ, ਤਾਂ ਮੈਂ ਪਹਿਲਾਂ ਇੱਧਰ ਧਿਆਨ ਦੇਵਾਂ, ਬਾਅਦ ਚ ਫੇਸ ਕੰਨੀ ਦੇਖੀ ਜਾਊ। ਜਿੰਨੀ ਕੁ ਮੈਥੋਂ ਕੇਅਰ ਹੁੰਦੀ ਆ, ਮੈਂ ਦੁਬਾਰੇ ਕੇਅਰ ਸਟਾਰਟ ਕੀਤੀ ਆ, ਉਨੀ ਕੁ ਮੈਂ ਕਰ ਲੈਂਦੀ ਆ। ਪ੍ਰੋਡਕਟ ਮੈਂ ਦੁਬਾਰੇ ਰੂਬੀ ਭੈਣ ਤੋਂ ਮੰਗਵਾ ਲਏ, ਠੀਕ ਆ, ਉਹ ਮੈਂ ਯੂਜ਼ ਕਰ ਰਹੀ ਆ ਦੁਬਾਰਾ ਤੋਂ ਹੁਣ, ਤੇ ਤਾਂ ਕਰਕੇ ਫਿੱਕੀਆਂ ਪਈਆਂ ਨੇ ਅੱਗੇ ਨਾਲੋਂ, ਨਹੀਂ ਤਾਂ ਇਸ ਤੋਂ ਆਹ ਤਾਂ ਫੇਸ ਕੁਛ ਵੀ ਨਹੀਂ ਜਿਹੜਾ ਫੇਸ ਪਹਿਲਾਂ ਖਰਾਬ ਹੋਇਆ ਨਾ ਰਿੱਕੀ, ਬਾਹਲਾ ਜ਼ਿਆਦਾ ਖਰਾਬ ਹੋ ਗਿਆ ਸੀਗਾ ਮੂੰਹ ਮੇਰਾ।
ਬਾਕੀ ਕੰਮ ਕਾਰ 'ਚ ਯਾਰ ਨਹੀਂ
ਨਹੀਂ ਕੇਅਰ ਹੁੰਦੀ ਬਾਈ, ਬੱਚੇ ਨਾਲ ਤਾਂ ਬਿਲਕੁਲ ਹੀ ਨਹੀਂ ਹੁੰਦੀ, ਇਹ ਗੱਲ ਦੀ ਮੈਂ ਸਹਿਮਤ ਹਾਂ।
ਕੇਅਰ ਹੋ ਸਕਦੀ।
ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਆਪ ਹੀ ਹੋ ਜਾਊਗਾ। ਇਹਦੇ ਵਿੱਚ ਡਾਕਟਰ ਜਾਂ ਜਿਨ੍ਹਾਂ ਦਾ ਵੀ ਅਸੀਂ ਤੁਹਾਨੂੰ ਰੈਕਮੈਂਡ ਕਰਦੇ ਹਾਂ ਉਹਨਾਂ ਦਾ ਇਹ 'ਚ ਕੋਈ ਕਸੂਰ ਨਹੀਂ, ਕਸੂਰ ਮੇਰਾ ਗਾ। ਉਹਨਾਂ ਨੇ ਮੈਨੂੰ 5-6 ਫੋਨ ਕਰਤੇ ਘੱਟੋ ਘੱਟ ਵੀ ਮਨਪ੍ਰੀਤ ਆ ਜਾ, ਸਿਟਿੰਗ ਲੈ ਜਾ, ਬਟ ਟਾਈਮ ਨਹੀਂ ਗਾ, ਕਿਉਂਕਿ ਬਰਨਾਲੇ ਤੋਂ ਮੋਹਾਲੀ ਜਾਣ ਦੀ 3-4 ਘੰਟੇ ਲੱਗ ਜਾਂਦੇ ਆ, 4 ਘੰਟੇ ਲੱਗਦੇ ਆ, ਇੰਨਾ ਤੁਹਾਨੂੰ ਪਤਾ ਹੀ ਆ ਕਿੱਥੋਂ ਟਾਈਮ ਲੱਗਦਾ ਬਾਈ, ਠੀਕ ਹੈ। ਤਾਂ ਹੁਣ ਆਪਾਂ ਪਹੁੰਚ ਗਏ ਘਰ, ਬਾਕੀ ਦੀ ਗੱਲਬਾਤ ਤੁਹਾਡੇ ਨਾਲ ਘਰ ਪਹੁੰਚ ਕੇ ਕਰਦੇ ਹਾਂ। ਲਓ ਬਈ, ਹਮਾਰੇ ਪਾਸ ਆਇਆ ਹੈ ਗੁੰਤਾਜ ਸਿੰਘ ਐਂਡ ਜੁਝਾਰ ਸਿੰਘ, ਦੋਨੋਂ ਸਾਡੇ ਨਾਲ ਖੇਡਣ ਵਾਸਤੇ। ਚਲੋ ਖੇਡੋ ਬੱਚਿਓ, ਯੈਸ ਇੰਜੋਏ। ਜੁਝਾਰ ਦੇਖੋ ਚੀਜ਼ ਨੂੰ ਨੀਚੇ ਮਾਰਦਾ, ਫਿਰ ਸ਼ੀਸ਼ੇ 'ਚ ਦੇਖ ਲੈਂਦਾ। ਹਾਂਜੀ ਗਾਈਸ, ਤੇ ਆਪਾਂ ਫੇਸ ਦੀ ਗੱਲ ਕਰੀ ਜਾਂਦੇ ਸੀਗੇ। ਫਿਰ ਮੇਰੀ ਭੈਣ ਨੇ ਮੈਨੂੰ ਇੱਕ ਤਰੀਕਾ ਦੱਸਿਆ ਸੀਗਾ ਤੇ ਉਹ ਪੈਕ ਯੂਜ਼ ਕਰਨ ਲੱਗੀ ਹਾਂ ਮੈਂ, ਠੀਕ ਆ। 2 ਦਿਨ ਤਾਂ ਹੋ ਗਏ ਮੈਨੂੰ ਯੂਜ਼ ਕਰਦੀ ਨੂੰ। ਮੈਨੂੰ ਐਂ ਆ ਵੀ ਮੋਹਾਲੀ ਤਾਂ ਜਾਇਆ ਨਹੀਂ ਜਾਣਾ ਐਡੀ ਦੂਰ, ਹੈ ਨਾ, ਵੀ ਵਿਆਹ ਤੋਂ ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਫੇਸ ਆਪਾਂ ਸਾਫ਼ ਕਰ ਲਈਏ, ਕਿਉਂਕਿ ਵਿਆਹ ਹੈਗਾ 16 ਤਰੀਕ ਦਾ, ਅਤੇ ਉਦੋਂ ਪਹਿਲਾਂ ਪਹਿਲਾਂ ਮਾੜਾ ਮੋਟਾ ਸਹੀ ਕਰ ਲਈਏ। ਵੈਸੇ ਤਾਂ ਮੇਕਅਪ ਨਾਲ ਸਾਰਾ ਕਵਰ ਹੋ ਜਾਂਦਾ ਹੁੰਦਾ ਹੈ ਨਾ, ਪਰ ਫਿਰ ਵੀ ਥੋੜ੍ਹਾ ਜਿਹਾ ਫਰਕ ਤਾਂ ਪਊਗਾ। 2 ਦਿਨ ਹੋ ਗਏ ਮੈਨੂੰ ਯੂਜ਼ ਕਰਦੀ ਨੂੰ, ਮੈਨੂੰ ਅੱਗੇ ਨਾਲੋਂ ਵੈਸੇ ਫਰਕ ਤਾਂ ਲੱਗ ਰਿਹਾ ਗਾ। ਅੱਜ ਤੀਸਰਾ ਦਿਨ ਹੈਗਾ, ਦੇਖਦੇ ਹਾਂ ਹਫ਼ਤੇ ਦੇ ਵਿੱਚ ਕਿੰਨਾ ਕੁ ਫਰਕ ਪੈਂਦਾ ਗਾ, ਹੈ ਨਾ।
ਕਿਉਂਕਿ ਤੁਹਾਨੂੰ ਪਤਾ ਵੀ ਮੈਂ ਕੋਈ ਬਾਹਲੀ ਐਡੀਟਿੰਗ ਨਹੀਂ ਕਰਦੀ ਹੁੰਦੀ, ਤੁਹਾਡੇ ਸਾਹਮਣੇ ਹੀ ਆ ਜਿਵੇਂ ਦਾ ਫੇਸ ਹੁੰਦਾ ਮੇਰਾ, ਹੈ ਨਾ। ਤੇ ਦੇਖਦੇ ਹਾਂ, ਚਲੋ ਪੈਕ ਯੂਜ਼ ਕਰਦੇ ਹੁੰਦੇ ਹਾਂ ਆਪਾਂ, ਸੁੱਕਣ ਤੋਂ ਬਾਅਦ ਫਿਰ ਧੋਣੇ ਹੁੰਦੇ ਆ ਮੂੰਹ। ਤੇ ਮੈਨੂੰ ਵੈਸੇ ਫਰਕ ਲੱਗ ਰਿਹਾ। ਮੈਨੂੰ ਦੋ ਤਿੰਨ ਜਣੇ ਬੰਦਿਆਂ ਨੇ ਹੋਰ ਵੀ ਕਿਹਾ, ਜਿਵੇਂ ਬੁਟੀਕ ਵਾਲੀਆਂ ਕੁੜੀਆਂ ਨੇ, ਵੀ ਦੀਦੀ ਫੇਸ ਥੋੜ੍ਹਾ ਜਿਹਾ ਸਾਫ਼ ਲੱਗ ਰਿਹਾ ਤੁਹਾਡਾ ਅੱਗੇ ਨਾਲੋਂ। ਮੇਰੇ ਪਿੰਪਲਸ ਵੀ ਬਹੁਤ ਹੋਣ ਲੱਗ ਗਏ ਸੀਗੇ। ਕੇਰਾਂ ਇੱਧਰੋਂ ਵਿਆਹ ਫਿਨਿਸ਼ ਹੋ ਜੇ, ਫਿਰ ਆਪਾਂ ਲਗਾਤਾਰ ਸਿਟਿੰਗਾਂ ਲਵਾਂਗੇ ਜਾ ਕੇ ਭੈਣ ਤੋਂ, ਫਿਰ ਪੂਰਾ ਕਲੀਅਰ ਹੋ ਜਾਣਾ ਗਾ। ਤਾਂ ਇਹੀ ਮੈਂ ਦੱਸਣਾ ਸੀਗਾ ਵੀ ਗਲਤੀ ਉਹਨਾਂ ਦੀ ਨਹੀਂ, ਗਲਤੀ ਮੇਰੀ ਹੈ, ਕਿਉਂਕਿ ਮੈਂ ਕੇਅਰ ਨਹੀਂ ਕਰਦੀ। ਤੇ ਮੈਂ ਪਹਿਲਾਂ ਵੀ ਕਹਿਣੀ ਹੁੰਦੀ ਹਾਂ, ਕੇਅਰ ਬਿਨਾਂ ਫੇਸ, ਕੇਅਰ ਕਰਨੀ ਬਹੁਤ ਜ਼ਰੂਰੀ ਹੈ ਜਦੋਂ ਆਪਾਂ ਕੰਮ ਦੇ ਵਿੱਚ ਹੋਈਏ ਉਦੋਂ ਖਾਸ ਕਰਕੇ, ਕਿਉਂਕਿ ਉਦੋਂ ਹੀ ਹੁੰਦਾ ਜਦੋਂ ਆਪਾਂ ਸਟ੍ਰੈਸ ਵੀ ਲੈਂਦੇ ਹਾਂ ਕੰਮ ਦੀ, ਠੀਕ ਆ, ਕੰਮ ਵੀ ਜ਼ਿਆਦਾ ਹੁੰਦਾ ਗਾ, ਠੀਕ ਹੈ, ਤੇ ਕੇਅਰ ਵੀ ਨਹੀਂ ਕਰਦੇ, ਉਹਦੀ ਇਹ ਪ੍ਰੋਬਲਮਸ ਜ਼ਿਆਦਾ ਆਉਂਦੀਆਂ ਨੇ ਆਪਾਂ ਨੂੰ। ਮੈਂ ਪੈਕ ਯੂਜ਼ ਕੀਤਾ ਸੀਗਾ ਤੇ ਪੈਕ ਤੋਂ ਬਾਅਦ ਫੇਸ ਆ ਜਿਹੜਾ ਉਹ ਬਹੁਤ ਸਾਫ਼ ਲੱਗਦਾ ਗਾ। ਤੇ ਬਾਕੀ ਮੈਨੂੰ ਸਾਰਿਆਂ ਨੇ ਕਿਹਾ ਵੀ ਜੇ ਮੈਂ ਲਗਾਤਾਰ ਇਹਨੂੰ ਯੂਜ਼ ਕਰੀ ਜਾਊਂਗੀ, ਹੈ ਨਾ, ਇਹ ਵਾਲੇ ਪੈਕ ਨੂੰ, ਤਾਂ ਮੈਨੂੰ ਰਿਜ਼ਲਟ ਜ਼ਰੂਰ ਮਿਲੂਗਾ ਫੇਸ 'ਤੇ। ਤੇ ਮੈਂ ਯੂਜ਼ ਤਾਂ ਕਰ ਰਹੀ ਹਾਂ, ਠੀਕ ਹੈ, ਇਹ ਘਰੇ ਹੀ ਬਣਦਾ ਗਾ, ਹੋਮਮੇਡ ਪੈਕ ਆ। ਤੇ ਬਾਕੀ ਦੇਖਦੇ ਹਾਂ ਵੀ ਕੀ ਰਿਜ਼ਲਟ ਆਊਗਾ, ਕਿੱਦਾਂ ਲੱਗੂਗਾ, ਠੀਕ ਆ, ਬਾਅਦ 'ਚ ਦੇਖਾਂਗੇ। ਤੇ ਕੇਰਾਂ ਮੈਂ ਵਿਆਹ ਤੱਕ ਮੈਨੂੰ ਆਏਂ ਆ ਵੀ ਫੇਸ ਸਾਫ਼ ਹੋ ਜੇ, ਠੀਕ ਹੈ, ਕਲੀਅਰ ਹੋ ਜੇ, ਤਾਂ ਮੇਕਅਪ ਕੀਤਾ ਵੀ ਫੇਰ ਹੀ ਵਧੀਆ ਲੱਗੂਗਾ। ਤੇ ਇੱਕ ਤੁਹਾਡੇ ਕਾਫੀ ਸਾਰੇ ਸਵਾਲ ਸੀਗੇ। ਇੱਕ ਸਵਾਲ ਸੀਗਾ ਤੁਹਾਡਾ ਵੀ ਦੀਦੀ ਵੀ ਮੈਕੀ ਵਰਗਿਆਂ ਦਾ ਪਿੰਡ ਕਿਹੜਾ ਗਾ, ਕੋਟਲੀ ਆਬਲੂ ਜਾਂ ਆਬਲੂ ਕੋਟਲੀ। ਉਹਨਾਂ ਦੇ ਘਰ ਨਾ ਖੇਤਾਂ 'ਚ ਨੇ ਬਈ, ਉਹ ਮੈਨੂੰ ਵੀ ਨਹੀਂ ਪਤਾ ਵੀ ਕਿਹੜਾ ਪਿੰਡ ਆ ਐਕਚੁਅਲੀ 'ਚ। ਦੀਪ ਜੋਤ ਦੀ ਨਨਾਣ ਆ ਬਈ, ਰੀਅਲ ਨਨਾਣ, ਮਹਿਕ ਦੀ ਸਿਸਟਰ ਆ। ਮਹਿਕ ਮੇਰਾ ਵੀ ਭਰਾ ਲੱਗਦਾ ਗਾ ਤੇ ਦੀਪ ਫਿਰ ਰਿੱਕੀ ਦੀ ਵੀ ਭੈਣ ਲੱਗਦੀ ਆ, ਠੀਕ ਹੈ, ਤਾਂ ਕਰਕੇ। ਤੇ ਹੋਰ ਤੁਸੀਂ ਕੀ ਪੁੱਛਿਆ ਸੀਗਾ? ਡਾਈਟ ਪਲਾਨ ਪੁੱਛਦੇ ਹੋ ਤੁਸੀਂ ਮੇਰਾ, ਹੈ ਨਾ। ਫੁੱਲ ਡਿਟੇਲ ਦੇ ਵਿੱਚ ਤੁਹਾਨੂੰ ਡਾਈਟ ਪਲਾਨ ਦੱਸ ਦੂੰਗੀ ਬਈ ਮੈਂ ਵੀ। ਮੇਰਾ ਫਿਲਹਾਲ ਤਾਂ ਡਾਈਟ ਪਲਾਨ ਕੁਛ ਨਹੀਂ ਚੱਲ ਰਿਹਾ, ਬਟ ਜਦੋਂ ਵੀ ਮੈਂ ਫੋਲੋ ਕਰੂੰਗੀ, ਜਦੋਂ ਵੀ ਮੈਂ ਕੁਛ ਕਰੂੰਗੀ, ਜ਼ਰੂਰ ਤੁਹਾਨੂੰ ਦੱਸੂੰਗੀ, ਠੀਕ ਹੈ, ਵੀ ਕੀ ਖਾਣਾ, ਕੀ ਪੀਣਾ, ਕਿੱਦਾਂ ਕਰਨਾ, ਠੀਕ ਹੈ। ਉਦੋਂ ਡਾਈਟ ਪਲਾਨ ਜ਼ਰੂਰ ਦੱਸੂ ਮੈਂ, ਜਦੋਂ ਮੈਂ ਫੋਲੋ ਕਰੂੰਗੀ ਡਾਈਟ ਪਲਾਨ। ਫਿਲਹਾਲ ਤਾਂ ਮੇਰਾ ਕੋਈ ਵੀ ਡਾਈਟ ਪਲਾਨ ਨਹੀਂ ਚੱਲ ਰਿਹਾ, ਨਾ ਹੀ ਮੈਂ ਪਤਲੀ ਹੋ ਰਹੀ ਹਾਂ, ਠੀਕ ਆ। ਬਟ ਮੇਰੀ ਫਿਜ਼ੀਕ ਹੀ ਇੱਦਾਂ ਦੀ ਆ, ਕਿਉਂਕਿ ਮੈਂ ਕੰਮ ਕਾਰ 'ਚ ਭੱਜੀ ਫਿਰਦੀ ਰਹਿੰਦੀ ਹਾਂ, ਤਾਂ ਕਰਕੇ। ਵੈਸੇ ਐਕਸਟਰਾ ਮੈਂ ਇੱਦਾਂ ਦਾ ਕੁਛ ਵੀ ਨਹੀਂ ਕਰ ਰਹੀ ਵੀ ਐਕਸਰਸਾਈਜ਼, ਜਿਮ ਵਗੈਰਾ, ਨੋ, ਕਿਉਂਕਿ ਵਰਕਲੋਡ ਹੀ ਇੰਨਾ ਗਾ ਵੀ ਜਿਮ ਲਾਉਣ ਦਾ ਵੀ ਨਹੀਂ ਟਾਈਮ। ਬਟ ਜਦੋਂ ਵੀ ਮੈਂ ਕੋਈ ਐਕਸਰਸਾਈਜ਼ ਸਟਾਰਟ ਕਰੂੰਗੀ, ਕੋਈ ਵੀ ਪਤਲੇ ਹੋਣ ਲਈ ਨੁਸਖਾ ਸਟਾਰਟ ਕਰੂੰਗੀ, ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਠੀਕ ਹੈ।
ਬਸ ਮੈਂ ਇਹੀ ਕਹਿਣਾ ਸੀਗਾ, ਪਲੀਜ਼ ਬਿਨਾਂ ਸੋਚੇ ਸਮਝੇ, ਮਤਲਬ ਮੈਂ ਕਦੇ ਵੀ ਕਿਸੇ ਨੂੰ ਗਲਤ ਗਾਈਡ ਨਹੀਂ ਕਰਦੀ ਹੁੰਦੀ, ਠੀਕ ਹੈ। ਵੀ ਤੁਹਾਨੂੰ ਲੱਗਦਾ ਗਾ ਵੀ ਮੇਰਾ ਆਪਦਾ ਫੇਸ ਸਾਫ਼ ਨਹੀਂ ਹੋਇਆ ਤਾਂ ਮੈਂ ਤੁਹਾਨੂੰ ਕਿਸੇ ਕੋਲ ਭੇਜਦਾ ਨਹੀਂ, ਕਿਉਂਕਿ ਮੈਂ ਨਹੀਂ ਕੀਤਾ ਫੇਸ ਸਾਫ਼ ਆਪਦਾ। ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਸੀ ਮੈਂ ਸਿਟਿੰਗ ਲੈ ਆਉਂਦੀ ਉੱਥੇ ਜਾ ਕੇ। ਬਟ ਹਾਂ, ਹੁਣ ਮੈਂ ਜ਼ਰੂਰ ਸਟਾਰਟ ਕਰੂੰਗੀ। ਮੈਰਿਜ ਤੋਂ ਬਾਅਦ ਮੈਂ ਪ੍ਰੋਪਰ ਸਿਟਿੰਗਾਂ ਵੀ ਲੈਣੀਆਂ ਨੇ, ਠੀਕ ਆ। ਅਤੇ ਥੋੜ੍ਹੀ ਬਹੁਤ ਕੇਅਰ ਮੈਂ ਹੁਣ ਕਰਨ ਲੱਗ ਗਈ, ਜਿਵੇਂ ਪੈਕ ਵਗੈਰਾ ਸਟਾਰਟ ਕਰਨ ਲੱਗ ਗਈ, ਠੀਕ ਹੈ। ਅਤੇ ਸਿਟਿੰਗਾਂ ਮੈਂ ਉੱਥੇ ਜਾ ਕੇ ਲੈ ਕੇ ਆਉਂਗੀ, ਉਹ ਸਾਰੇ ਮੈਂ ਪ੍ਰੋਡਕਟ ਯੂਜ਼ ਕਰੂੰਗੀ, ਜਿਹੜੇ ਵੀ ਪ੍ਰੋਡਕਟ ਮੈਨੂੰ ਦੇਣਗੇ ਦੀਦੀ, ਠੀਕ ਆ। ਉਹੀ ਮੋਇਸਚਰਾਈਜ਼ਰ, ਸਨਸਕਰੀਨ, ਸਭ ਕੁਛ ਉਹਨਾਂ ਦਾ ਦਿੱਤਾ ਹੋਇਆ ਹੀ, ਈਕਲੈਟ ਦਾ ਹੀ ਮੈਂ ਯੂਜ਼ ਕਰੂੰਗੀ, because ਮੈਨੂੰ ਉਹ ਸਹੀ ਲੱਗਦੇ ਆ ਪ੍ਰੋਡਕਟ, ਵਧੀਆ ਲੱਗਦੇ ਆ। ਉਹਨਾਂ ਨਾਲ ਪਹਿਲਾਂ ਵੀ ਮੇਰੇ ਫੇਸ ਦਾ ਬਹੁਤ ਫਰਕ ਪੈ ਗਿਆ ਸੀਗਾ, ਪਰ ਜੜ੍ਹੋਂ ਖਤਮ ਨਹੀਂ ਸੀ ਹੋਈਆਂ। ਕਿਉਂ? ਕਿਉਂਕਿ ਮੈਂ ਪ੍ਰੋਪਰ ਸਿਟਿੰਗਾਂ ਨਹੀਂ ਸੀ ਲੈਤੀਆਂ। ਬਸ ਜੇ ਆਪਾਂ ਸਿਟਿੰਗਸ ਪ੍ਰੋਪਰ ਲੈ ਲਾਂਗੇ ਤਾਂ ਪ੍ਰੋਪਰ ਸਹੀ ਹੋ ਜਾਂਦਾ, ਕਿਉਂਕਿ ਜਿਹੜੀਆਂ ਇਹ ਛਾਈਆਂ ਹੁੰਦੀਆਂ ਨੇ ਨਾ, ਇਹ ਕਈ ਵਾਰ ਜਦੋਂ ਆਪਾਂ ਹੋ ਜਾਣ, ਜ਼ਿਆਦਾ ਡਾਰਕ ਹੋ ਜਾਣ, ਤਾਂ ਇਹ ਸਕਿਨ ਦੇ ਅੰਦਰ ਚਲੀਆਂ ਜਾਂਦੀਆਂ ਨੇ, ਤਾਂ ਉਹਦੇ ਲਈ ਆਪਾਂ ਨੂੰ ਸਿਟਿੰਗਸ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਤਾਂ ਕਰਕੇ ਤਾਂ ਆਪਾਂ ਜ਼ਰੂਰ ਹੁਣ ਕੇਅਰ ਕਰਾਂਗੇ, ਜ਼ਰੂਰ ਧਿਆਨ ਦੇਵਾਂਗੇ। ਮੈਂ ਵੀ ਜਾਊਂਗੀ, ਠੀਕ ਹੈ, ਦੀਦੀ ਕੋਲ ਸਿਟਿੰਗਸ ਵਗੈਰਾ ਲਊਂਗੀ ਸਾਰੀਆਂ। ਅਤੇ ਇਕੱਲੇ ਪ੍ਰੋਡਕਟਸ ਨਾਲ, ਜੇ ਮੈਂ ਕਹਿ ਦਾਂ, ਇਕੱਲੇ ਪ੍ਰੋਡਕਟਸ ਨਾਲ ਇੰਨਾ ਫਰਕ ਨਹੀਂ ਪੈਂਦਾ। ਪ੍ਰੋਡਕਟਸ ਹਾਂ, ਜਿਨ੍ਹਾਂ ਦੀ ਸਕਿਨ 'ਤੇ ਥੋੜ੍ਹੀ ਪ੍ਰੋਬਲਮ ਆ ਉਹਨਾਂ ਦੀ ਰਿਕਵਰ ਹੋ ਜਾਂਦੀ ਆ, ਬਟ ਜਿਨ੍ਹਾਂ ਦੀ ਸਕਿਨ 'ਤੇ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਆ, ਠੀਕ ਹੈ, ਤਾਂ ਉਹਨਾਂ ਨੂੰ ਟਰੀਟਮੈਂਟ ਕਰਵਾਉਣਾ ਹੀ ਪੈਂਦਾ, ਸਿਟਿੰਗ ਵਗੈਰਾ ਲੈਣੀ ਹੀ ਪੈਂਦੀ ਆ। ਕਿਉਂਕਿ ਜਦੋਂ ਬੇਬੀ ਤੋਂ ਬਾਅਦ ਜਿਹੜੀਆਂ ਇਹ ਛਾਈਆਂ ਹੁੰਦੀਆਂ ਹੁੰਦੀਆਂ ਨੇ, ਉਹ ਹਾਰਮੋਨਸ ਚੇਂਜ ਕਰਕੇ ਹੁੰਦੀਆਂ ਨੇ, ਠੀਕ ਹੈ। ਤਾਂ ਉਹਦੇ ਲਈ ਆਪਾਂ ਨੂੰ ਪ੍ਰੋਪਰ ਤਰੀਕੇ ਨਾਲ ਸਾਰੀ ਸਕਿਨ ਕੇਅਰ ਕਰਨੀ ਪੈਂਦੀ ਆ ਅਤੇ ਪ੍ਰੋਪਰ ਟਰੀਟਮੈਂਟ ਲੈਣੇ ਪੈਂਦੇ ਨੇ। ਤਾਂ ਉਹ ਜ਼ਰੂਰ, ਹਾਂ, ਟਰੀਟਮੈਂਟ ਤੋਂ ਬਾਅਦ ਵੀ ਜੇ ਮੇਰੇ ਨਾ ਹਟੀਆਂ ਤਾਂ ਫਿਰ ਮੈਂ ਉਹ ਰਿਵਿਊ ਤੁਹਾਨੂੰ ਜ਼ਰੂਰ ਦਊਂਗੀ। ਬਟ ਮੈਨੂੰ ਲੱਗਦਾ ਵੀ ਜਿੰਨੇ ਵੀ ਮੈਂ ਹੁਣ ਉਹਨਾਂ ਤੱਕ ਉਹਨਾਂ ਦੇ ਰਿਵਿਊ ਦੇਖੇ ਆ ਵੀ ਸਾਰਿਆਂ ਦੇ ਖਤਮ ਹੋ ਜਾਂਦੀਆਂ ਨੇ। ਆਪਾਂ ਵੀ ਟਰਾਈ ਕਰਾਂਗੇ, ਪਰ ਇੱਕ ਵਾਰੀ ਆਪਣੀ ਮੈਰਿਜ ਫੰਕਸ਼ਨ ਹੋ ਜੇ ਸਾਰਾ ਸਹੀ, ਠੀਕ ਹੈ, ਇਹ ਤੋਂ ਬਾਅਦ ਆਪਾਂ ਸਟਾਰਟ ਕਰਾਂਗੇ ਜਿਹੜਾ ਵੀ ਆਪਣਾ, ਠੀਕ ਹੈ, ਟਰੀਟਮੈਂਟ ਹੋਇਆ। ਚਲੋ, ਇਹ ਸੀਗਾ ਆਪਣਾ ਅੱਜ ਦਾ ਵਲੌਗ, ਠੀਕ ਹੈ। ਤੇ ਮੂਵੀ ਸਾਰੇ ਜਣੇ ਜ਼ਰੂਰ ਦੇਖ ਕੇ ਆਇਓ। ਹੁਣ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਠੀਕ ਹੈ ਜੀ। ਬਾਏ ਬਾਏ, ਖੁਸ਼ ਰਹੋ ਬਾਈ। ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।